ਤਲਵੰਡੀ ਸਾਬੋ ਸ਼ਹਿਰ ਦਮਦਮਾ ਸਾਹਿਬ ਦੇ ਕਹਿੰਦੇ ਭਾਗ ਜਾਗ ਪਿਆ, ਕਰਮ ਜਾਗ ਪਿਆ, ਕਿਉਂਕਿ ਪੰਜਾਬ ਸਰਕਾਰ ਵੱਲੋਂ, ਆਪ ਦੀ ਸਰਕਾਰ ਵੱਲੋਂ, ਪ੍ਰੋਫੈਸਰ ਬਲਜਿੰਦਰ ਕੌਰ ਹਲਕਾ ਵਿਧਾਇਕਾ ਤਲਵੰਡੀ ਸਾਬੋ ਵੱਲੋਂ ਉਪਰਾਲੇ ਕੀਤੇ ਜਾ ਰਹੇ ਹੈ ਤਲਵੰਡੀ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ। ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਡੇਟ ਦੇ ਵਿੱਚ ਦੋ ਪ੍ਰੋਜੈਕਟ, ਇੱਕ ਦਾ ਉਦਘਾਟਨ ਕੀਤਾ ਜਾਣਾ ਤੇ ਇੱਕ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਅੱਜ ਦੇ ਇਸ ਉਦਘਾਟਨ ਦੇ ਵਿੱਚ ਬਠਿੰਡੇ ਦੇ ਡੀਸੀ ਸਾਹਿਬ, ਐਸਡੀਐਮ ਸਾਹਿਬ ਤਲਵੰਡੀ ਸਾਬੋ, ਪ੍ਰੋਫੈਸਰ ਬਲਜਿੰਦਰ ਕੌਰ ਹਲਕਾ ਵਿਧਾਇਕਾ ਤਲਵੰਡੀ ਸਾਬੋ ਪਹੁੰਚ ਰਹੇ ਹੈ। ਦੋ ਪ੍ਰੋਜੈਕਟ ਕਰੋੜਾਂ ਦੀ ਲਾਗਤ ਦੇ ਨਾਲ ਸ਼ੁਰੂ ਹੋਣ ਜਾ ਰਹੇ ਹੈ। ਪੰਜਾਬ ਸਰਕਾਰ ਵੱਲੋਂ ਸ਼ਹਿਰ ਨੂੰ, ਪਵਿੱਤਰ ਸ਼ਹਿਰ ਦਮਦਮਾ ਸਾਹਿਬ ਨੂੰ ਸੁੰਦਰ ਬਣਾਉਣ ਵਾਸਤੇ।
ਇਹ ਤਾਂ ਬਹੁਤ ਸੋਹਣਾ ਕੰਮ ਹੋ ਗਿਆ।
ਬਹੁਤ ਸੋਹਣਾ ਜੀ, ਬਹੁਤ।
ਈਓ ਸਾਹਿਬ ਕਿੱਥੇ ਨੇ? मेरी गाड़ी ऐसे ਸਾਹਿਬ ਅੱਗੇ ਆਓ ਜੀ। हाँ, सब इकट्ठे होके बोलते थे। ਆ ਦੇਖੋ।
ਕਿਹੜੇ ਦਾ? ਮੇਰਾ। ਅੱਛਾ, ਵੀ ਲੱਤ ਟੁੱਟ ਗਈ ਸੀ।
ਗਿੱਲ ਚੌਂਕ ਵਿੱਚ ਇੰਟਰਲਾਕ ਟਾਈਲਾਂ, 50 ਲੱਖ ਰੁਪਇਆ।
ਹਾਂਜੀ।
ਮੇਰੇ ਪ੍ਰੈਸ ਵਾਲੇ ਵੀਰ ਨੋਟ ਕਰ ਲੈਣ।
ਲਓ ਜੀ।
50 ਲੱਖ ਰੁਪਇਆ ਲਾ ਕੇ ਇਸ ਗਿੱਲਾਂ ਵਾਲੇ ਚੌਂਕ ਦੀਆਂ ਟਾਈਲਾਂ ਦੇ ਨਾਲ ਇਹਦਾ ਜਿਹੜਾ ਉਦਘਾਟਨ ਅੱਜ ਕੀਤਾ ਜਾ ਰਿਹਾ, ਜਿਹੜਾ ਬਹੁਤ ਚਿਰ ਦਾ ਪੈਂਡਿੰਗ ਸੀ। 12 ਸਾਲ ਹੋ ਗਏ।
ਜ਼ਿਆਦਾ ਹੀ ਹੋ ਗਏ।
ਵੱਧ ਹੀ ਹੋ ਗਏ।
ਜ਼ਿਆਦਾ ਹੀ ਹੋ ਗਏ।
12 ਸਾਲ ਤਾਂ ਆ ਦੇਖਦੇ ਦੇਖਦੇ ਹੋ ਗਏ ਆਹ ਸਰਕਾਰ ਦਾ ਤੇ ਪਿਛਲੇ 5 ਸਾਲ ਹੋ ਗਏ, ਜਦੋਂ ਇੱਥੇ ਗੱਡੀਆਂ ਵੱਜਦੀਆਂ ਸੀ। ਠੀਕ ਹੈ, ਠੀਕ ਹੈ। ਇੱਥੇ ਜ਼ਿਆਦਾ ਸੀਵਰੇਜ ਦੀ ਲੀਕੇਜ ਸੀ।
ਚਲੋ।
ਕਰਾਤੀ। Thank you.
ਮੇਰੇ ਨਾਲ ਬਾਹਰ ਦੇਖੀ।
ਠੀਕ ਹੈ ਜੀ। ਆ ਲਓ, ਹੁਣ ਤਾਂ ਖੁਸ਼ ਹੋ? ਹੈਂ ਮਾਸਟਰ ਜੀ, ਹੁਣ ਤਾਂ ਖੁਸ਼ ਹੋ?
ਘਰਾਂ ਦੇ ਅੰਦਰ ਵਾੜਤੀ ਸੜਕ ਇੱਥੇ।
ਹਾਂ, ਪੂਰਾ ਇਹ ਲਾਂਭੇ ਲਾ ਦੇਣੇ ਸੀ ਵੀ ਕਸਰ ਨਾ ਰਹਿ ਜੇ ਕੋਈ।
ਲਾ ਦੇ ਜੀ, ਲਾ ਦੇ। ਤੁਹਾਨੂੰ ਇੱਟ ਲਾਉਣ ਦੀ ਲੋੜ ਨਹੀਂ, ਤੁਹਾਡੇ ਅੰਦਰ ਤਾਂ ਹੀ ਲੈ ਜਾਵਾਂਗੇ।
ਆ ਕਿੰਨੇ ਦਾ ਕੰਮ ਹੈ?
60 ਲੱਖ ਦਾ ਜੀ।
60 ਲੱਖ ਦਾ। ਇਹ ਤਾਂ ਬਹੁਤ ਬੁਰਾ ਹਾਲ।
ਨਰਕ ਸੀ ਜੀ।
ਦੇਖੋ, ਸਰਕਾਰ ਜਿਹੜੀ ਹੈਗੀ ਹੈ ਉਹਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਆਪਣੇ ਪਬਲਿਕ ਹੈਗੀ ਆ, ਉਹਨਾਂ ਦੇ ਜਿਹੜੇ ਮੁੱਖ ਕਾਰਜ ਹੋਣ, ਉਹਨਾਂ ਦੀ ਸਭ ਤੋਂ ਜਿਹੜੀ ਚਾਹਵਾਨ ਪ੍ਰੋਜੈਕਟਸ ਹੋਣ, ਉਹਨਾਂ ਨੂੰ ਆਪਾਂ ਪ੍ਰਵਾਨ ਕਰੀਏ। ਤੇ ਇਸ ਵਾਰ ਪਿਛਲੇ 1-2 ਸਾਲਾਂ ਤੋਂ ਪਹਿਲਾਂ ਇੱਥੇ ਤਲਵੰਡੀ ਸਾਬੋ ਵਿੱਚ ਜਿਹੜਾ ਦਮਦਮਾ ਸਾਹਿਬ ਹੈ, ਉੱਥੇ ਸੀਵਰੇਜ ਦੀ ਪ੍ਰੋਬਲਮ ਸੀਗੀ ਤੇ ਸਰਕਾਰ ਵੱਲੋਂ ਉੱਥੇ 10-15 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਉਹ ਪ੍ਰੋਜੈਕਟ ਆਪਾਂ ਪਿਛਲੇ ਸਾਲ ਸ਼ੁਰੂ ਕੀਤਾ ਸੀ ਤੇ ਉਹ ਮੁਕੰਮਲ ਵੀ ਹੋ ਗਿਆ। ਤੇ ਹੁਣ ਤੁਸੀਂ ਵੇਖਦੇ ਹੋ ਕਿ ਉੱਥੇ ਪਹਿਲਾਂ ਜਿਹੜਾ ਪਾਣੀ ਜਮ੍ਹਾਂ ਰਹਿੰਦਾ ਸੀ, ਹੁਣ ਉਹ ਵਾਲਾ ਸੀਵਰੇਜ ਦਾ ਪਾਣੀ, ਬਾਰਿਸ਼ ਦਾ ਪਾਣੀ ਜਮ੍ਹਾਂ ਰਹਿੰਦਾ ਸੀ, ਉਹ ਵਾਲਾ ਮਸਲਾ ਹੱਲ ਹੋ ਗਿਆ। ਤੇ ਉਹਦੇ ਨਾਲ ਨਾਲ ਕਿਉਂਕਿ ਇਹ ਬਹੁਤ ਹੀ ਮਹੱਤਵਪੂਰਨ ਸਥਾਨ ਹੈ ਤਖਤ ਸ੍ਰੀ ਦਮਦਮਾ ਸਾਹਿਬ, ਤੇ ਇੱਥੇ ਬਾਹਰ ਤੋਂ ਵੀ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ, ਤੇ ਉਹਨਾਂ ਦੀ ਇਹ ਵੀ ਡਿਮਾਂਡ ਸੀਗੀ ਕਿ ਇੱਥੇ ਆਪਾਂ ਇੱਕ ਵਾਰੀ ਜਿਹੜਾ ਹੈਗਾ ਇਹਦੀ ਸੁੰਦਰੀਕਰਨ ਕਰੀਏ, ਇਹਨੂੰ ਪ੍ਰੋਪਰ ਨਵਾਂ ਜਿਹਾ ਇੱਕ ਰੁਖ ਦਈਏ। ਤੇ ਉਹਦੇ ਵਾਸਤੇ ਸਰਕਾਰ ਵੱਲੋਂ ਹੁਣ ਜਿਹੜਾ ਇਹ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਪ੍ਰਵਾਨ ਕੀਤਾ ਗਿਆ ਹੈ। ਤੇ ਨਾਲ ਹੀ ਤਲਵੰਡੀ ਸਾਬੋ ਦੇ ਏਰੀਆ ਵਿੱਚ ਕਿਉਂਕਿ ਵਾਟਰ ਵਰਕਸ ਦਾ ਵਿੱਚ ਕਾਫੀ ਸਾਰੀ ਜਿਹੜੀ ਸਿਲਟ ਹੈ ਉਹ ਜਮ੍ਹਾਂ ਹੋ ਰੱਖੀ ਸੀ ਤੇ ਲੋਕਾਂ ਨੂੰ ਫਿਰ ਬੰਦੀ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਸੀ ਕਿ ਕਾਫੀ ਸਮਾਂ ਜਿਹੜਾ ਹੈਗਾ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਦਾ ਵੀ ਉਹਦੀ ਸਾਫ ਸਫਾਈ, ਉਹਦਾ ਰੱਖ ਰਖਾਓ, ਮੇਨਟੇਨੈਂਸ ਦੇ ਵਾਸਤੇ 80 ਲੱਖ ਰੁਪਏ ਦੀ ਗ੍ਰਾਂਟ ਜਾਰੀ ਹੋਈ ਹੈ ਤੇ ਉਹਦਾ ਵੀ ਰਿਪੇਅਰ ਰੈਨੋਵੇਸ਼ਨ ਦਾ ਕੰਮ ਜਿਹੜਾ ਹੈਗਾ ਉਹ ਵੀ ਚੱਲ ਰਿਹਾ ਹੈ। ਤੇ ਨਾਲ ਜਿਹੜੇ ਇੱਕ ਦੋ ਇਸ ਤਰੀਕੇ ਦੇ ਪ੍ਰੋਜੈਕਟ, ਜਿਹੜਾ 50 ਲੱਖ ਰੁਪਏ ਦਾ ਇੱਕ ਸਟਰੀਟ ਦਾ ਤੇ ਇੱਕ 60 ਲੱਖ ਰੁਪਏ ਦਾ ਇਹ ਸੰਗਤ ਰੋਡ ਵਾਲਾ, ਤੇ ਇਹ ਦੋਨੋਂ ਜਿਹੜੇ ਕੰਮ ਨੇ ਇਹ ਅੱਜ ਮੁਕੰਮਲ ਹੋਏ ਤੇ ਇਹਨਾਂ ਦੀ ਵੀ ਅੱਜ ਆਪਾਂ ਇਨੌਗਰੇਸ਼ਨ ਕੀਤੀ। ਆਪਾਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਪਬਲਿਕ ਨੂੰ ਖਾਸ ਕਰ ਜਿਹੜਾ ਕਨੈਕਟੀਵਿਟੀ, ਭਾਵੇਂ ਉਹ ਰੋਡ ਦਾ ਹੋਵੇ, ਭਾਵੇਂ ਉਹ ਸਾਫ਼ ਪਾਣੀ ਦਾ ਹੋਵੇ, ਭਾਵੇਂ ਜਿੱਥੇ ਆਪਣੇ ਇਤਿਹਾਸਿਕ ਚੀਜ਼ਾਂ ਨੇ, ਉਹਨਾਂ ਨੂੰ ਪਬਲਿਕ ਦੇ ਸਾਹਮਣੇ ਬਹੁਤ ਚੰਗੀ ਤਰੀਕੇ ਨਾਲ ਲਿਆਉਣ ਦੇ ਵਾਸਤੇ ਜਿਸ ਤਰੀਕੇ ਦੀ ਵੀ ਪ੍ਰੋਜੈਕਟਸ ਦੀ ਲੋੜ ਹੋਏਗੀ, ਉਹ ਸਰਕਾਰ ਜ਼ਰੂਰ ਕਰ ਰਹੀ ਹੈ। ਤੇ ਸਰਕਾਰ ਦੀ ਤਰਫੋਂ ਵੀ ਇਨਫੈਕਟ ਜਿਹੜੇ ਆਪਣੇ ਐਮਐਲਏ ਮੈਡਮ ਨੇ, ਇਹ ਕਾਫੀ ਪਿਛਲੇ 2 ਸਾਲਾਂ ਤੋਂ ਹੀ ਪਹਿਲਾਂ ਸੀਵਰੇਜ ਪ੍ਰੋਜੈਕਟ ਦੇ ਵਾਸਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਦੋ ਪ੍ਰੋਜੈਕਟਸ ਦੇ ਵਾਸਤੇ ਜਿਹੜਾ ਹੈਗਾ ਸਰਕਾਰ ਦੇ ਕੋਲ ਜਾ ਕੇ ਉਹਨਾਂ ਨੂੰ ਇਹਦੀ ਜਾਇਜ਼ ਮੰਗ ਜਿਹੜਾ ਹੈਗਾ ਉਹਨੂੰ ਮਨਵਾ ਕੇ ਫਾਈਨਲੀ ਇਹ ਪ੍ਰੋਜੈਕਟ ਜਿਹੜੇ ਹੈਗੇ ਅਪਰੂਵ ਹੋਏ ਨੇ। ਤੇ ਮੈਨੂੰ ਲੱਗਦਾ ਕਿ ਇਹਦੇ ਨਾਲ ਜਿਹੜਾ ਹੈਗਾ ਤਲਵੰਡੀ ਸਾਬੋ ਦਾ ਬਹੁਤ ਵਧੀਆ ਜਿਹੜਾ ਹੈਗਾ ਇੱਕ ਸੁੰਦਰੀਕਰਨ ਵੀ ਹੋਏਗਾ ਤੇ ਇੱਕ ਚੰਗਾ ਮੈਸੇਜ ਵੀ ਜਾਊਗਾ ਪਬਲਿਕ।
ਲੰਬੇ ਸਮੇਂ ਤੋਂ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੈਂਡਿੰਗ ਸੀਗੀਆਂ, ਖਾਸ ਕਰਕੇ ਜਿਹੜਾ ਮੇਨ ਰੋਡ ਜਾਂਦੀ ਆ, ਜਿੱਥੇ ਅੱਜ 3 ਕਰੋੜ 22 ਲੱਖ ਦੀ ਕੀਮਤ ਦੇ ਨਾਲ ਜਿਹੜਾ ਉਹਦਾ ਬਿਊਟੀਫਿਕੇਸ਼ਨ, ਸੁੰਦਰੀਕਰਨ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ ਆ। ਉੱਥੇ ਹੀ ਗਿੱਲਾਂ ਵਾਲੇ ਖੂਹ ਤੋਂ ਲੈ ਕੇ ਤੇ ਆ ਜਿਹੜੀ ਸੰਗਤ ਰੋਡ ਜਾਂਦੀ ਆ ਤੇ ਇਹ ਸੜਕਾਂ ਬਣਵਾਈਆਂ ਗਈਆਂ, ਇਹਨਾਂ ਦਾ ਅੱਜ ਉਦਘਾਟਨ ਕੀਤਾ ਗਿਆ। ਮੈਂ ਆਪਦੀ ਪੰਜਾਬ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਉਹਦਾ ਖਾਸ ਧੰਨਵਾਦ ਕਰਦੀ ਹਾਂ, ਕਿਉਂਕਿ ਮੇਰੇ ਹਲਕੇ ਦੇ ਵਿੱਚ ਅੱਜ ਇੱਕ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਪਿਛਲੇ ਸਾਲਾਂ ਬੱਧੀ ਅਧੂਰੇ ਪਏ ਸੀਗੇ। ਮਤਲਬ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ, ਉਹ ਧਰਤੀ ਜਿੱਥੇ ਹਰੇਕ ਲੋਕਾਂ ਨੇ ਦੂਰੋਂ ਦੂਰੋਂ ਚੱਲ ਕੇ ਇੱਥੇ ਆ ਕੇ ਨਤਮਸਤਕ ਹੋਣ ਦੇ ਲਈ ਆਉਣਾ ਹੈ। ਸੋ ਇਹਦੀ ਬਿਊਟੀਫਿਕੇਸ਼ਨ ਦੇ ਲਈ ਅੱਜ ਜੇ ਕਰੋੜਾਂ ਦੇ ਹਿਸਾਬ ਦੇ ਨਾਲ ਲਾਗਤ ਹੁੰਦੀ ਆ ਮਨਜ਼ੂਰ, ਤਾਂ ਇੱਕ ਬਹੁਤ ਸੋਹਣਾ ਕੰਮ ਸਰਕਾਰ ਨੇ ਕੀਤਾ। ਸੋ ਮੈਂ ਬਹੁਤ ਧੰਨਵਾਦੀ ਹਾਂ, ਬਹੁਤ। ਜਿਹੜੀ ਸ਼ਹਿਰ ਨੂੰ ਮੈਨੂੰ ਕਿਤੇ ਨਾ ਕਿਤੇ ਕੰਪਲੇਂਟ ਆਉਂਦੀ ਹੁੰਦੀ ਸੀਗੀ ਕਿ ਜਿਹੜਾ ਸਾਡਾ ਪੀਣ ਵਾਲਾ ਪਾਣੀ ਆਉਂਦਾ, ਉਹਦੇ 'ਚ ਸੀਵਰੇਜ ਦਾ ਮਿਕਸਚਰ ਹੋ ਜਾਂਦਾ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਪ੍ਰੋਜੈਕਟ ਲੈ ਕੇ ਆਂਦੇ ਆ ਔਰ ਬੜੀ ਜਲਦੀ ਇਹਨਾਂ ਨੂੰ ਕੰਪਲੀਟ ਕੀਤਾ ਜਾਵੇ। Thank you.